ਦੋ ਬੰਦੇ ਆਏ ਆ ਮੋਟਰਸਾਈਕਲ ਤੇ, ਇੱਕ ਮੋਟਰਸਾਈਕਲ ਤੇ ਰਿਹਾ, ਇੱਕ ਬੰਦੇ ਨੇ ਫਾਇਰ ਕੀਤੇ ਆਣ ਕੇ।
ਅਹ ਜਿਹੜੀ ਗੋਲੀ ਚਲਾਈ ਗਈ, ਕੋਈ ਥ੍ਰੈਟ ਕਾਲ ਸੀ, ਕਿਸ ਤਰ੍ਹਾਂ?
ਹਾਂਜੀ, ਪਹਿਲਾਂ ਆਈਆਂ ਸੀਗੀਆਂ, ਆਈਆਂ ਕੋਲ।
ਕਿੰਨੇ ਪੈਸੇ ਦੀ ਡਿਮਾਂਡ ਕੀਤੀ ਗਈ?
ਪੰਜਾਹ ਲੱਖ ਦੀ ਡਿਮਾਂਡ ਕਰਦੇ ਸੀਗੇ।
ਜੀ, ਇਹਨਾਂ ਨੂੰ ਚਾਰ ਮਹੀਨੇ ਪਹਿਲਾਂ ਥ੍ਰੈਟ ਕਾਲਸ ਆ ਰਹੀਆਂ ਸੀ ਕਿ ਪੰ- ਕੋਈ ਪੰਜਾਹ ਕੁ ਲੱਖ ਦੀ ਕੋਈ ਫਿਰੌਤੀ ਮੰਗੀ ਸੀ।
ਕਿਹਦੇ
ਤਰਨਤਾਰਨ ਦੇ ਵਿੱਚ ਇਮੀਗ੍ਰੇਸ਼ਨ ਸੈਂਟਰ ਦੇ ਉੱਤੇ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਫਾਇਰਿੰਗ ਕਰਨ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ ਤੇ ਇਹ ਪੰਜਾਹ ਲੱਖ ਰੁਪਏ ਦੀ ਫਿਰੌਤੀ ਨਾ ਦੇਣ ਦੇ ਚੱਲਦਿਆਂ ਇਮੀਗ੍ਰੇਸ਼ਨ ਸੈਂਟਰ ਦੇ ਉੱਤੇ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਸਾਰੀ ਇਮਾਰਤ ਤੇ ਫਾਇਰਿੰਗ ਕਰਕੇ ਹਮਲਾਵਰ ਮੌਕੇ ਤੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਏ। ਪੀੜਤ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਨੇ ਦੱਸਿਆ ਕਿ ਚਾਰ ਮਹੀਨੇ ਤੋਂ ਉਸ ਨੂੰ ਪੰਜਾਹ ਲੱਖ ਰੁਪਏ ਦੀ ਫਿਰੌਤੀ ਲਈ ਕਾਲਸ ਆ ਰਹੀਆਂ ਸੀ। ਸ਼ਿਕਾਇਤ ਵੀ ਪੁਲਿਸ ਨੂੰ ਦਰਜ ਕਰਵਾਈ ਗਈ ਸੀ, ਪਰ ਇਸ ਮਾਮਲੇ ਦੇ ਵਿੱਚ ਅ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਕਾਰਵਾਈ ਨਹੀਂ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਪੰਜਾਹ ਲੱਖ ਰੁਪਏ ਦੀ ਫਿਰੌਤੀ ਅ, ਮੰਗੀ ਗਈ ਸੀ। ਫਿਰੌਤੀ ਨਾ ਦੇਣ ਤੋਂ ਬਾਅਦ ਇਹ ਇਮੀਗ੍ਰੇਸ਼ਨ ਸੈਂਟਰ ਦੇ ਉੱਤੇ ਫਾਇਰਿੰਗ ਹੋਈ ਹੈ।
ਭਾਜੀ, ਤੁਹਾਡਾ ਤੇ
ਮੇਰਾ ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਹਾਂਜੀ।
ਤੇ ਸਾਡਾ ਤਰਨਤਾਰਨ ਬੱਸ ਸਟੈਂਡ ਦੇ ਨੇੜੇ ਫਾਈਵ ਸਟਾਰ ਵੀਜ਼ਾ ਕੰਸਲਟੈਂਸੀ ਦੇ ਨਾਂ ਤੇ ਸਾਡਾ ਆਫਿਸ ਆ।
ਹੂੰ।
ਬਾਕੀ ਸ਼ਾਮੀ ਸਾਢੇ ਕੁ ਚਾਰ ਵਜੇ ਦੋ ਬੰਦੇ ਆਏ ਆ ਮੋਟਰਸਾਈਕਲ ਤੇ, ਇੱਕ ਮੋਟਰਸਾਈਕਲ ਤੇ ਰਿਹਾ, ਇੱਕ ਬੰਦੇ ਨੇ ਫਾਇਰ ਕੀਤੇ ਆਣ ਕੇ।
ਹੂੰ ਤੇ ਕ- ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਕੋਈ ਗੱਲ ਨਹੀਂ।
ਤੇ ਹਾਂਜੀ।
ਸਾਡੇ ਸ਼ੀਸ਼ੇ ਟੁੱਟੇ ਆ ਤੇ ਬਾਕੀ ਸਾਡਾ ਸਟਾਫ ਸੀਗਾ ਇੱਥੇ ਤੇ ਜਾਨੀ ਨਿਸ਼ਾਨ ਨੁਕਸਾਨ ਕੋਈ ਨਹੀਂ ਗਾ।
ਹੂੰ। ਤੇ ਅਹ ਜਿਹੜੀ ਗੋਲੀ ਚਲਾਈ ਗਈ, ਕੋਈ ਥ੍ਰੈਟ ਕਾਲ ਸੀ, ਕਿਸ ਤਰ੍ਹਾਂ?
ਹਾਂਜੀ, ਪਹਿਲਾਂ ਆਈਆਂ ਸੀਗੀਆਂ, ਆਈਆਂ ਕੋਲ।
ਹਾਂਜੀ। ਕਿੰਨੇ ਪੈਸੇ ਦੀ ਡਿਮਾਂਡ ਕੀਤੀ ਗਈ?
ਪੰਜਾਹ ਲੱਖ ਦੀ ਡਿਮਾਂਡ ਕਰਦੇ ਸੀਗੇ।
ਹੂੰ। ਹੁਣ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਅਹ ਪ੍ਰਸ਼ਾਸਨ ਤੋਂ ਇਹੋ ਮੰਗ ਹੈ ਜੀ, ਇਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਤੇ ਬਾਕੀ ਪ੍ਰਸ਼ਾਸਨ ਦਾ ਬੜਾ ਸਹਿਯੋਗ ਆ, ਬੜੇ ਮੌਕੇ ਤੇ ਪਹੁੰਚ ਗਿਆ ਜੀ।
ਹੂੰ।
ਡਿਪਟੀ ਸਾਹਿਬ ਵੀ ਆਏ ਆ, ਐਸਐਚਓ ਸਾਹਿਬ, ਸਾਡਾ ਸਾਰੇ ਸਟਾਫ ਬੈਠਾ ਹੈ ਸਾਡੀ ਸਹਾਇਤਾ ਵਾਸਤੇ।
ਠੀਕ। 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 ਲਿਓ ਮਾੜਾ ਜਿਹਾ ਤੇ ਤੁਹਾਨੂੰ ਪਤਾ ਲੱਗਦਾ।
ਹਾਂਜੀ।
ਭਾਜੀ, ਕੀ ਨਾਮ ਆਪਣਾ ਤੇ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਹਾਂਜੀ।
ਔਰ ਇਹ ਮੇਰਾ ਬ੍ਰਦਰ ਆ ਜਿਹਦਾ ਆਫਿਸ ਆ ਫਾਈਵ ਸਟਾਰ ਵੀਜ਼ਾ ਕੰਸਲਟੈਂਸੀ। ਔਰ ਇੱਥੇ ਅੱਜ ਸ਼ਾਮੀ ਸਾਢੇ ਕੁ ਚਾਰ ਦੇ ਕਰੀਬ ਕੋਈ ਦੋ ਜਣੇ ਆਏ ਆ ਮੋਟਰਸਾਈਕਲ 'ਤੇ ਔਰ ਉਹਨਾਂ ਆ ਕੇ ਸਾਡੇ ਸਟਾਫ ਨੂੰ ਪੁੱਛਿਆ ਕਿ ਤੁਹਾਡੇ ਜਿਹੜੀ ਓਨਰ ਨੇ ਉਹ ਕਿੱਥੇ ਨੇ, ਔਰ ਉਹਨਾਂ ਦੱਸਿਆ ਕਿ ਸਰ ਇੱਥੇ ਅਵੇਲੇਬਲ ਨਹੀਂ ਨੇ। ਔਰ ਜਾਣ ਲੱਗਿਆ ਉਹ ਤਿੰਨ ਫਾਇਰ ਕਰਕੇ ਗਏ ਨੇ। ਤੇ ਇਮੀਡੀਏਟਲੀ ਜਿਹੜਾ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਔਰ ਐਡਮਿਨਿਸਟ੍ਰੇਸ਼ਨ ਨੇ ਸਾਡੇ ਬਹੁਤ ਹੈਲਪ ਕੀਤੀ ਕਿ ਇਮੀਡੀਏਟਲੀ ਸਾਡੇ ਕੋਲ ਐਸਐਚਓ ਸਰ, ਡਿਪਟੀ ਸਾਹਿਬ ਪਹੁੰਚ ਚੁੱਕੇ ਨੇ।
ਪੁਲਿਸ ਆ ਗਈ। ਕੀ ਜਿਨ- ਜਿਨ੍ਹਾਂ ਨੂੰ ਥ੍ਰੈਟ ਕੀ ਥ੍ਰੈਟ ਕਾਲ ਸੀ, ਕੀ ਗੱਲ ਹੋਈ?
ਜੀ, ਇਹਨਾਂ ਨੂੰ ਚਾਰ ਮਹੀਨੇ ਪਹਿਲਾਂ ਥ੍ਰੈਟ ਕਾਲਸ ਆ ਰਹੀਆਂ ਸੀ ਕਿ ਪੰਜ- ਕੋਈ ਪੰਜਾਹ ਕੁ ਲੱਖ ਦੀ ਕੋਈ ਫਿਰੌਤੀ ਮੰਗੀ ਸੀ।
ਕਿਹਦੇ ਕਿਹੜਾ ਸੀ ਬੰਦਾ?
ਤੇ ਕੋਈ ਜੈਸਲ ਨਾਮ ਤੋਂ ਕੋਈ ਕਾਲ ਕਰ ਰਿਹਾ ਸੀ।
ਹਾਂ।
ਤੇ ਐਟਲੀਸਟ ਡੇਢ ਤੋਂ ਦੋ ਮਹੀਨੇ ਤੱਕ ਇਹਨਾਂ ਨੂੰ ਕਾਫੀ ਜਿਹੜੇ ਆ ਹਰਾਸਮੈਂਟ ਹੋਈ ਆ, ਕਾਲਸ ਆਉਂਦੀਆਂ ਰਹੀਆਂ।
ਹੂੰ।
ਉਸ ਸੰਬੰਧੀ ਆਪਾਂ ਪੁਲਿਸ ਨੂੰ ਅ, ਦਿੱਤੀ ਇਨਫੋਰਮੇਸ਼ਨ ਵੀ ਦਿੱਤੀ ਸੀ ਤੇ ਬਟ ਹੁਣ ਪਿਛਲੇ ਡੇਢ ਦੋ ਮਹੀਨੇ ਤੋਂ ਮੇ ਬੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੋਵੇ, ਡੇਢ ਦੋ ਮਹੀਨੇ ਤੋਂ ਸਾਨੂੰ ਕੋਈ ਵੀ ਕਾਲ ਨਹੀਂ ਆਈ ਔਰ ਅੱਜ ਸਡਨਲੀ ਜਿਹੜਾ ਇੱਥੇ ਆ ਕੇ ਉਹਨਾਂ ਫਾਇਰ ਕੀਤੀ ਹੈ।
ਹੂੰ। ਕਾਲ ਨਹੀਂ ਆਈ। ਤੇ ਬਾਅਦ ਉਸ ਤੋਂ ਬਾਅਦ ਕੋਈ ਕਾਲ ਆਈ ਹੈ ਫਾਇਰ ਤੋਂ ਬਾਅਦ?
ਨਹੀਂ, ਉਸ ਤੋਂ ਬਾਅਦ ਫਾਇਰ ਤੋਂ ਬਾਅਦ ਸਟਿਲ ਕੋਈ ਕਾਲ ਨਹੀਂ ਆਈ ਸਾਨੂੰ।
ਅੱਛਾ, ਪੁੱਛਿਆ ਕਿਹਦੇ ਬਾਰੇ ਪੁੱਛਿਆ, ਉਹਦਾ ਕੀ ਨਾਮ ਆ?
ਜੀ। ਪਰਮਿੰਦਰ ਸਿੰਘ ਹੈ ਜੀ।
ਜਿਹੜਾ ਓਨਰ?
ਜਿਹੜੇ ਓਨਰ ਨੇ ਇੱਥੋਂ ਦੇ, ਫਾਈਵ ਸਟਾਰ ਵੀਜ਼ਾ ਕੰਸਲਟੈਂਸੀ ਦੇ ਓਨਰ ਨੇ ਪਰਮਿੰਦਰ ਸਿੰਘ।
ਲੱਗਦਾ ਕਿ ਥ੍ਰੈਟ ਕਾਲ ਵਾਲੇ ਨੇ ਹੀ ਘਟਨਾ ਨੂੰ ਅੰਜਾਮ?
ਮੇ ਬੀ ਸਰ, ਅਸੀਂ ਇਹਦੇ ਬਾਰੇ ਹੰਡਰਡ ਪਰਸੈਂਟ ਸ਼ੋਰ ਨਹੀਂ ਕਹਿ ਸਕਦੇ ਕਿ ਉਹੀ ਥ੍ਰੈਟ ਕਾਲ ਵਾਲੇ। ਮੇ ਬੀ ਹੁਣ ਸਾਨੂੰ ਦੋ ਮਹੀਨੇ ਤੋਂ ਤਾਂ ਸਾਨੂੰ ਕੋਈ ਥ੍ਰੈਟ ਕਾਲ ਹੀ ਨਹੀਂ ਹੈਗੀ, ਤੇ ਜੇਕਰ ਉਹੀ ਹੋ ਸਕਦੇ ਤਾਂ ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਪੁਲਿਸ ਹੀ ਦੱਸ ਸਕਦੀ ਹੈ।
ਬਾਕੀ ਬਚਾ ਰਿਹਾ ਜਾਨੀ ਨੁਕਸਾਨ?
ਜੀ, ਜਾਨੀ ਨੁਕਸਾਨ ਦਾ ਬ- ਬਚਾ ਰਿਹਾ ਵਾ।
ਠੀਕ।
ਹਾਂਜੀ, ਸ਼ੀਸ਼ੇ ਸਾਡੇ ਥੋੜ੍ਹੇ ਜਿਹੇ ਅ, ਟੁ- ਟੁੱਟ ਚੁੱਕੇ ਆ, ਉਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਉਹਨਾਂ ਨੀਚੋਂ ਤਿੰਨ ਫਾਇਰ ਕੀਤੇ ਜਾਣ ਲੱਗੇ ਨੇ ਔਰ ਉਹਦੀ ਸੀਸੀਟੀਵੀ ਸਾਡੇ ਕੋਲ ਅਵੇਲੇਬਲ ਹੈਗੀ ਆ।
ਟੁੱਟ ਗਏ। ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪੁਲਿਸ ਤੋਂ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ ਕਿ ਇਹਨਾਂ ਵੱਲੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਇਹਨਾਂ ਨੂੰ ਜਲਦੀ ਇਨਵੈਸਟੀਗੇਸ਼ਨ ਕਰਕੇ ਤੇ ਇੱਕ ਮੋਟਰਸਾਈਕਲ ਤੇ ਸਵਾਰ ਸੀ, ਦੂਜਾ ਫਾਇਰ ਕਰਕੇ ਤੇ ਫਰਾਰ ਹੋ ਗਿਆ।
ਫਾਇਰ ਕਰਨ ਇੱਕ ਬੰਦਾ ਆਇਆ ਸੀ ਤੇ ਇੱਕ ਮੋਟਰਸਾਈਕਲ ਤੇ।
ਉਧਰ ਇਸ ਮਾਮਲੇ ਦੇ ਵਿੱਚ ਤਰਨਤਾਰਨ ਦੇ ਮੁਖੀ ਇੰਸਪੈਕਟਰ ਗੁਰਚਰਨ ਸਿੰਘ ਨੇ ਦੱਸਿਆ ਕਿ ਮਾਮਲਾ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ, ਕੀ ਮਾਮਲਾ ਹੋਇਆ ਸਾਰਾ? ਇੱਕ ਗੋਲੀ ਚੱਲੀ, ਕੀ ਗੱਲਬਾਤ ਹੋਈ?
ਸਾਨੂੰ ਇੱਕ ਇਨਫੋਰਮੇਸ਼ਨ ਆਈ ਕਿ ਇੱਥੇ ਫਾਈਵ ਸਟਾਰ ਵੀਜ਼ਾ ਸੈਂਟਰ ਹੈ, ਉੱਥੇ ਕੋਈ ਅਣਪਛਾਤੇ ਬੰਦੇ ਜਿਹੜੇ ਉਹ ਆ ਕੇ ਦੋ ਤਿੰਨ ਫਾਇਰ ਮਾਰ ਗਏ ਆ। ਇੱਥੇ ਮੌਕੇ ਤੇ ਆਏ, ਜਾਂਚ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਊ।
ਸਰ, ਕੋਈ ਥ੍ਰੈਟ ਕਾਲ ਦਾ ਮਾਮਲਾ ਲੱਗਦਾ?
ਇਹ ਕਹਿੰਦੇ ਵੀ ਚਾਰ ਕੁ ਮਹੀਨੇ ਪਹਿਲਾਂ ਸਾਨੂੰ ਕੋਈ ਥ੍ਰੈਟ ਵਗੈਰਾ ਆਈ ਸੀ।
ਕਿੰਨੇ ਪੈਸੇ ਡਿਮਾਂਡ?
ਪੈਸਿਆਂ ਬਾਰੇ ਨਹੀਂ ਉਹਨਾਂ ਕੋਈ ਦੱਸਿਆ। ਕਹਿੰਦੇ ਸਾਨੂੰ ਥ੍ਰੈਟ ਆਈ ਤੇ ਉਹਦੇ ਸਬੰਧ ਚ ਅਸੀਂ ਥਾਣਾ ਗੋਇੰਦਵਾਲ ਸਾਹਿਬ ਦਰਖਾਸਤ ਦਿੱਤੀ, ਉਹ ਵੈਰੀਫਾਈ ਕਰ ਰਹੇ ਹਾਂ, ਜੋ ਵੀ ਬਣਦੀ ਉਹ ਕਾਰਵਾਈ ਕੀਤੀ ਜਾਊ।
ਗੈਂਗਸਟਰ ਜੈਸਲ ਦੀ ਸਰ ਗੱਲ ਕੀਤੀ ਜਾ ਰਹੀ?
ਹਜੇ ਇਹਦੇ ਬਾਰੇ ਕੋਈ ਕਿਹਾ ਨਹੀਂ ਜਾ ਸਕਦਾ, ਕੋਈ ਵੀ ਹੋ ਸਕਦਾ।
ਬਟ ਥ੍ਰੈਟ ਕਾਲ ਸੀ।
Threat calls.
ਦੱਸਦੀ ਕਿ ਪੀੜਤ ਪਿੰਡ ਭਰੋਵਾਲ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ, ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੁਝ ਮਹੀਨੇ ਪਹਿਲਾਂ ਸ਼ਿਕਾਇਤ ਦਰਜ ਕਰਵਾਈ ਗਈ ਸੀ, ਵਿਦੇਸ਼ੀ ਨੰਬਰ ਤੋਂ ਫੋਨ ਆ ਰਹੇ ਸੀ, ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ, ਪਰ ਬੀਤੇ ਕੱਲ ਉਹਨਾਂ ਦੇ ਉੱਤੇ, ਉਹਨਾਂ ਦੇ ਇਮੀਗ੍ਰੇਸ਼ਨ ਸੈਂਟਰ ਦੇ ਉੱਤੇ ਫਾਇਰਿੰਗ ਹੋਈ ਹੈ। ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ ਰਵੀ ਖਹਿਰਾ, punjabi lok channel.